ਬਠਿੰਡਾ ਦੇ ਸਾਈ ਨਗਰ ਵਿੱਚ ਰਜਵਾਹੇ ਵਿੱਚ ਪਾੜ ਪੈਣ ਕਾਰਨ ਹੁਣ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਦੇ ਲਈ ਰਾਹਤ ਕਾਰਜ ਸ਼ੁਰੂ ਕੀਤੇ ਗਏ ਨੇ। ਬਠਿੰਡਾ ਪ੍ਰਸ਼ਾਸਨ ਵੱਲੋਂ ਸਾਈ ਨਗਰ ਦੇ ਲੋਕਾਂ ਲਈ ਲੰਗਰ ਪਾਣੀ ਦਾ ਪ੍ਰਬੰਧ ਕੀਤਾ ਗਿਆ ਹੈ। ਦੱਸ ਦਈਏ ਕਿ ਰਾਤ ਸਮੇਂ ਬਠਿੰਡਾ ਦੇ ਸਾਈ ਨਗਰ ਨੇੜੇ ਲੰਘਦੇ ਰਜਵਾਹੇ ਵਿੱਚ ਵੱਡਾ ਪਾੜ ਪੈਣ ਕਾਰਨ ਪੂਰੇ ਸਾਈ ਨਗਰ ਵਿੱਚ ਪਾਣੀ ਭਰ ਗਿਆ। ਲੋਕਾਂ ਨੂੰ ਘਰੋਂ ਬੇਘਰ ਹੋਣਾ ਪਿਆ। ਇੱਥੋਂ ਤੱਕ ਕਿ ਲੋਕਾਂ ਦੇ ਕੋਲ ਦੋ ਡੰਗ ਦੀ ਰੋਟੀ ਖਾਣ ਤੱਕ ਦੀ ਜਗ੍ਹਾ ਨਹੀਂ ਬਚੀ। ਹੁਣ ਮੀਡੀਆ ਵਿੱਚ ਖਬਰਾਂ ਆਉਣ ਤੋਂ ਬਾਅਦ ਪ੍ਰਸ਼ਾਸਨ ਥੋੜਾ ਹਰਕਤ ਦੇ ਵਿੱਚ ਆਇਆ। ਸਾਈ ਨਗਰ ਦੇ ਵਾਸੀਆਂ ਦਾ ਕਹਿਣਾ ਹੈ ਕਿ ਰਜਵਾਹੇ ਦੀ ਸਫਾਈ ਸਮੇਂ ਸਿਰ ਨਹੀਂ ਹੋਈ, ਜਿਸ ਕਾਰਨ ਇੱਥੇ ਵੱਡਾ ਪਾੜ ਪੈ ਗਿਆ। ਹੁਣ ਕਈ ਘਰਾਂ ਦੇ ਡਿੱਗਣ ਤੱਕ ਦੀ ਨੌਬਤ ਵੀ ਆ ਚੁੱਕੀ ਹੈ। ਫਸਲਾਂ ਤਬਾਹ ਹੋ ਚੁੱਕੀਆਂ ਨੇ। ਇੱਥੇ ਲੋਕਾਂ ਨੇ ਸਰਕਾਰ ਪਾਸੋਂ ਮੁਆਵਜ਼ੇ ਦੀ ਮੰਗ ਕੀਤੀ ਹੈ। ਦੂਸਰੇ ਪਾਸੇ ਐਸਡੀਐਮ ਬਠਿੰਡਾ ਨੇ ਕਿਹਾ ਹੈ ਕਿ ਲੋਕਾਂ ਨੂੰ ਹਰ ਤਰ੍ਹਾਂ ਦੀ ਮਦਦ ਦਿੱਤੀ ਜਾ ਰਹੀ ਹੈ, ਰਾਹਤ ਤੇ ਬਚਾਅ ਕਾਰਜ ਮੁਹੱਈਆ ਕਰਵਾਏ ਜਾ ਰਹੇ ਨੇ। ਉਹਨਾਂ ਨੇ ਕਿਹਾ ਹੈ ਕਿ ਬਾਰਿਸ਼ ਜ਼ਿਆਦਾ ਹੋਣ ਕਾਰਨ ਰਜਵਾਹੇ ਵਿੱਚ ਪਾੜ ਪਿਆ, ਕਿਉਂਕਿ ਪਾਣੀ ਦਾ ਵਹਾਅ ਬਹੁਤ ਤੇਜ਼ ਸੀ। ਉਹਨਾਂ ਨੇ ਕਿਹਾ ਹੈ ਕਿ ਜੇਕਰ ਕਿਸੇ ਘਰ ਦਾ ਨੁਕਸਾਨ ਹੁੰਦਾ ਹੈ ਤਾਂ ਮੁਆਵਜ਼ਾ ਦੇਣ ਦੇ ਲਈ ਸਰਕਾਰ ਨੂੰ ਲਿਖ ਕੇ ਭੇਜਿਆ ਜਾਵੇਗਾ। ਇਸ ਸੰਬੰਧ ਵਿੱਚ ਬਠਿੰਡਾ ਦੇ ਸਾਈ ਨਗਰ ਦੇ ਪੀੜਤ ਲੋਕਾਂ ਨੇ ਆਪਣਾ ਦੁੱਖ ਵੀ ਬਿਆਨ ਕੀਤਾ ਹੈ। Jan Hetaishi ਦੇ ਲਈ ਬਠਿੰਡਾ ਤੋਂ ਸਾਡੇ ਸਹਿਯੋਗੀ ਸੋਨੂ ਟੁਟੇਜਾ ਦੀ ਖਾਸ ਰਿਪੋਰਟ।
ਕਿਹੜਾ ਏਰੀਆ ਹੈ ਤੇ ਕੀ ਘਟਨਾ ਹੋਈ ਹੈ?
ਸਰ, ਇਹ ਸਾਈ ਨਗਰ ਹੈ, ਸ਼ੀਸ਼ ਮਹਿਲ ਦੀ ਬੈਕ ਸਾਈਡ ਤੇ। ਇੱਥੇ ਰਾਤ ਜਦੋਂ ਸੂਰਜ ਟਾਈਮ ਨੂੰ ਦੋ ਵੱਜ ਕੇ ਸਤਾਈ ਮਿੰਟ ਤੇ ਪਤਾ ਲੱਗਿਆ ਤੇ ਮੈਂ ਢਾਈ ਪੌਣੇ ਤਿੰਨ ਵਜੇ ਇੱਥੇ ਨਾਲ ਦਸ ਮਿੰਟਾਂ ਵਾਸਤੇ ਇੱਥੇ ਪਹੁੰਚ ਗਈ ਸੀ। ਇੱਥੇ ਆ ਕੇ ਲੋਕਾਂ ਦੇ ਸਹਿਯੋਗ ਦੇ ਨਾਲ ਟਰੈਕਟਰ ਲੈ ਕੇ ਜਿਹੜੇ ਲੋਕ ਪਰਿਵਾਰ ਘਰਾਂ ਦੇ ਵਿੱਚ ਫਸੇ, ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਅਸੀਂ ਜਾ ਕੇ ਸਵਾ ਤਿੰਨ, ਸਾਢੇ ਤਿੰਨ ਵਜੇ ਅਸੀਂ ਉੱਥੇ ਬੀਬੀਆਰ ਪਹੁੰਚ ਗਏ ਸੀ। ਉੱਥੇ ਜਾ ਕੇ ਨਹਿਰ ਦੇ ਵਿੱਚ ਪਾਣੀ ਬੰਦ ਕਰਵਾਇਆ।
ਕਿੰਨਾ ਦੀ ਜਗ੍ਹਾ ਕਿੰਨਾ ਦੀ ਹੈ? ਕਿਹੜਾ ਏਰੀਆ ਕਿੰਨਾ ਦੇ ਉਹ 'ਚ ਆਉਂਦੀ ਸਾਈ ਨਗਰ ਹੈ।
ਸਰ, ਇਹ ਸਾਈ ਨਗਰ ਹੈ।
ਕਿਸ ਦੇ ਉਸ 'ਚ ਆਉਂਦੀ ਹੈ? ਉੱਡਾ ਦੀ ਹੈ, ਕਿਸ ਦੀ ਜਗ੍ਹਾ?
ਸਰ, ਇਹ ਲੋਕਾਂ ਦੀ ਪੁਰਾਣੇ ਇੱਥੇ ਲੋਕ ਬੈਠੇ ਨੇ, ਇਹਦੀ ਮਾਲਕੀ ਬਾਰੇ ਲੋਕਾਂ ਨੂੰ ਜ਼ਿਆਦਾ ਪਤਾ ਹੋਊ ਮੇਰੇ ਨਾਲੋਂ, ਬਟ ਕੁਝ ਏਰੀਆ ਵਕਫ ਬੋਰਡ ਦਾ ਵੀ ਹੈਗਾ। ਹਾਂਜੀ।
ਕਿੰਨਾ ਕੁ ਪਰਿਵਾਰ ਰਹਿੰਦਾ ਇੱਥੇ?
ਇੱਥੇ ਚਾਰ ਪੰਜ ਸੌ ਪਰਿਵਾਰ ਰਹਿੰਦਾ।
ਹੁਣ ਸਾਰਾ ਪਾਣੀ ਪਾਣੀ ਹੈ ਘਰ 'ਚ?
ਸਰ, ਬਿਲਕੁਲ ਜ਼ਿਆਦਾ ਪਾਣੀ, ਸਾਰੇ ਘਰਾਂ 'ਚ ਪਾਣੀ ਭਰਿਆ।
ਪਾਣੀ ਦਾ ਜਿਹੜਾ ਕਿ ਲੈਵਲ ਬੰਦ ਕਰਾ ਦਿੱਤਾ?
ਬਿਲਕੁਲ ਸਰ, ਉੱਥੇ ਇਸ ਟਾਈਮ ਟੀਮਾਂ ਲੱਗੀਆਂ ਹੋਈਆਂ, ਡੀਸੀ ਸਾਹਿਬ ਵੀ ਉੱਥੇ ਮੌਕੇ ਤੇ ਆਏ ਸੀ, ਐਸਡੀਓ ਐਕਸ਼ਨ ਸਾਰੇ ਉੱਥੇ ਮੌਕੇ ਤੇ ਪਹੁੰਚ ਚੁੱਕੇ ਨੇ।
ਤੇ
ਰਾਤ ਜਦੋਂ ਮੈਨੂੰ ਢਾਈ ਵਜੇ ਪਤਾ ਲੱਗਿਆ ਸੀ ਤੇ ਮੈਂ ਮੇਅਰ ਸਾਹਿਬ ਨਾਲ ਡਿਸਕਸ ਕੀਤੀ। ਮੇਅਰ ਸਾਹਿਬ ਕਹਿੰਦੇ, ਜੈਨ ਸਾਹਿਬ, ਤੁਹਾਡੀ ਡਿਊਟੀ ਉਹ ਅੱਜ ਬਾਹਰ ਨੇ। ਉਹ ਕਹਿੰਦੇ, ਤੁਸੀਂ ਇਹਨੂੰ ਜਾ ਕੇ ਮੌਕੇ ਦੇਖੋ, ਹਰ ਤਰ੍ਹਾਂ ਦੀ ਲੋਕਾਂ ਨੂੰ ਸਹਾਇਤਾ ਮਿਲਣੀ ਚਾਹੀਦੀ ਹੈ। ਹੁਣ ਜਿਹੜਾ ਹੈਗਾ ਡੀਸੀ ਸਾਹਿਬ ਨੂੰ ਮੈਂ ਤੁਹਾਡੇ ਨਾਲ ਗੱਲ ਕੀਤੀ ਸੀ ਤੇ ਖਾਣਾ ਵਗੈਰਾ ਬਣ ਚੁੱਕਿਆ ਤੇ ਇੱਥੇ ਲੈ ਕੇ ਆ ਰਹੇ ਆ।
ਪਾਣੀ ਨੂੰ ਜੇ ਹੁਣ ਕਿਸ ਤਰ੍ਹਾਂ ਕੱਢਿਆ ਜਾਊਗਾ? ਬਰਸਾਤਾਂ ਦੇ ਮੌਸਮ ਨੇਗੇ, ਜਾਨਵਰ ਨੇਗੇ, ਬੱਚੇ ਖੇਡ ਰਹੇ।
ਸਰ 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 ਇਹ ਹੈ ਵੀ ਹੁਣ ਜਿਹੜਾ ਉੱਥੇ ਬੰਨ ਲੱਗਣ ਤੋਂ ਬਾਅਦ ਇੱਥੇ ਪੰਪ ਲਾ ਕੇ ਪਾਣੀ ਨੂੰ ਇੱਥੋਂ ਸੀਵਰੇਜ ਦੇ ਵਿੱਚ ਪਾਇਆ ਜਾਊਗਾ ਤਾਂ ਕਿ ਇਹਨਾਂ ਲੋਕਾਂ ਨੂੰ ਰਾਹਤ ਦਿੱਤੀ ਜਾ ਸਕੇ।
ਠੀਕ।
ਕਿਹੜਾ ਏਰੀਆ ਤੇ ਕਦੋਂ ਦੀ ਇਹ ਘਟਨਾ ਹੈ?
ਇਹ ਇਹ ਗਣਪਤੀ ਦੇ ਪਿੱਛੇ ਹੈ ਸਾਈ ਨਗਰ ਏਰੀਆ।
ਹੂੰ
ਅੱਜ ਸਵੇਰੇ ਤਕਰੀਬਨ ਢਾਈ ਤਿੰਨ ਵਜੇ ਜਿਹੜਾ ਹੈਗਾ ਇੱਥੇ ਸੂਆ ਅ, ਕਿਤੇ ਬਰੀਚ ਹੋ ਗਈ, ਕਿਉਂਕਿ ਕੱਲ੍ਹ ਪਰਸੋਂ ਕੱਲ੍ਹ ਦਾ ਅਤੇ ਪਰਸੋਂ ਦਾ ਮੀਂਹ ਕਾਫੀ ਪਈ ਜਾਂਦਾ।
ਹੂੰ
ਕਿਸਾਨ ਸ਼ਾਇਦ ਪਾਣੀ ਲਾਉਣੋਂ ਪਾ ਨਹਿਰੀ ਪਾਣੀ ਯੂਜ਼ ਕਰਨੋਂ ਹਟ ਗਏ, ਕਿਉਂਕਿ ਖੇਤਾਂ 'ਚ ਪਾਣੀ ਪਹਿਲਾਂ ਹੀ ਖੜ੍ਹਾ।
ਹੂੰ
ਉਸ ਕਰਕੇ ਸੂਏ 'ਤੇ ਸ਼ਾਇਦ ਅ, ਲੋਡ ਵੱਧ ਗਿਆ, ਉਹਦੇ ਕਰਕੇ ਬਰੀਚ ਹੋ ਗਿਆ ਇਹ।
ਹੂੰ ਹੂੰ ਦੱਸਿਆ ਸਰ, ਪਹਿਲਾਂ ਵੀ ਇਸ ਤਰ੍ਹਾਂ ਦੀ ਘਟਨਾ ਹੋਈ ਹੈ, ਅਣਗਹਿਲੀ ਕਿਸ ਦੀ ਮੰਨਦੇ ਹੋ ਸਰ ਇਸ ਦੀ?
ਹਾਂਜੀ, ਹੋ ਜਾਂਦੀ ਹੈ। ਇਹਦੇ 'ਚ ਕੋਈ ਅਣਗਹਿਲੀ ਕਿਸੇ ਦੀ ਨਹੀਂ ਕਹਿ ਸਕਦੇ, ਕਿਉਂਕਿ ਪਾਣੀ ਦੇ ਵੱਧ ਦਬਾਅ ਕਰਕੇ ਬਰੀਚ ਹੋ ਜਾਂਦੀ ਹੈ, ਅਕਸਰ ਹੋ ਜਾਂਦੀ ਹੈ।
ਹਾਂ
ਸਰ, ਹੁਣ ਕੀ ਕੁਝ ਪ੍ਰਸ਼ਾਸਨ ਵੱਲੋਂ ਉੱਥੇ ਰਾਹਤ?
ਪ੍ਰਸ਼ਾਸਨ ਵੱਲੋਂ ਇੱਕ ਇਲਾਕੇ ਦੇ ਲੋਕਾਂ ਵਾਸਤੇ ਅਸੀਂ ਲੰਗਰ ਦਾ ਪ੍ਰਬੰਧ ਕੀਤਾ, ਕਿਉਂਕਿ ਘਰਾਂ 'ਚ ਪਾਣੀ ਖੜ੍ਹਾ, ਪੀਣ ਵਾਲੇ ਪਾਣੀ ਦਾ ਪ੍ਰਬੰਧ ਵੀ ਕੀਤਾ, ਟੈਂਕਰ ਹੋਰ ਵੀ ਆ ਰਹੇ ਨੇ।
ਹੂੰ ਹੂੰ
ਅਤੇ ਬਾਕੀ ਅਸੀਂ ਇੱਥੇ ਮੱਛਰ ਵਾਸਤੇ ਜਾਂ ਹੋਰ ਦਵਾਈ ਵਾਸਤੇ ਕਲੋਰੀਨ ਟੈਬਲੇਟਸ ਵਗੈਰਾ ਅਤੇ ਛਿੜਕਾਅ ਕਰਨ।
ਲੋਕ ਹਜੇ ਵੀ ਸਰ ਘਰਾਂ ਦੇ ਅੰਦਰ ਹੀ ਆ ਆਪਣੇ।
ਦੇਖੋ, ਹੁਣ ਘਰ ਛੱਡ ਕੇ ਤਾਂ ਕੋਈ ਜਾ ਨਹੀਂ ਸਕਦਾ, ਫੁੱਟ ਫੁੱਟ ਦੋ ਦੋ ਫੁੱਟ ਪਾਣੀ ਦੇ ਵਿੱਚ। ਆਪਣੇ ਬਠਿੰਡੇ ਤੁਹਾਨੂੰ ਪਤਾ ਹੀ ਹੈ, ਮੀਂਹ ਆਉਂਦਾ ਹਰ ਇੱਕ, ਮਤਲਬ ਤਕਰੀਬਨ ਚਾਲੀ ਪਰਸੈਂਟ ਏਰੀਏ 'ਚ ਪਾਣੀ ਖੜ੍ਹ ਜਾਂਦਾ,
ਹੂੰ ਹੂੰ
ਹੂੰ
ਤਾਂ ਲੋਕ ਫਿਰ ਘਰ ਛੱਡ ਕੇ ਥੋੜ੍ਹੀ ਜਾਣਗੇ, ਕੋਈ ਗੱਲ ਨਹੀਂ।
ਇਹ ਜਗ੍ਹਾ ਕਿਹਨਾਂ ਦੀ ਹੈ ਸਰ, ਜੇਕਰ ਦੱਸ?
ਇਹ ਲੋਕਾਂ ਦੀ ਮਾਲਕੀ ਹੋਣੀ ਹੈ ਜੀ ਇੱਥੇ। ਹਾਂਜੀ
ਸਰ, ਇਹ ਪਰ ਕਈ ਇਲਾਕੇ
ਨਹੀਂ, ਇਹ ਲੱਗਿਆ ਹੈਗਾ ਇੱਥੇ ਬੋਰਡ ਲੱਗਿਆ ਹੈਗਾ।
ਹਾਂਜੀ। ਕਾਹਦਾ?
ਇਹ ਅ, ਕਿਹੜੇ ਡਿਪਾਰਟਮੈਂਟ ਦੀ ਸੀਗੀ ਆਪਣੇ? ਵਕਫ ਬੋਰਡ ਦੀ ਸੀ।
ਬਸ ਹੋ ਸਕਦਾ ਵਕਫ ਬੋਰਡ ਦੀ ਵੀ ਹੋਵੇ, ਕੋਈ ਪੱਟੇਦਾਰ ਹੋਣਗੇ, ਹੋਰ ਹੋਣਗੇ, ਹੈ ਨਾ। ਹਾਂਜੀ
ਕਈ ਸਰ ਕਈ ਅ, ਜਿਹੜੇ ਘਰ ਹੈਗੇ ਪੂਰੇ ਪਾਣੀ ਦੇ ਭਰੇ ਆ, ਕੋਈ ਦੀਵਾਰਾਂ ਦਵੂਰਾਂ ਵੀ ਉੱਥੇ ਚੈੱਕ ਹੋਊਗਾ, ਕਿਤੇ ਕੋਈ ਡਿੱਗ ਨਹੀਂ ਡਿੱਗ ਵੀ ਸਕਦਾ ਘਰ।
ਹਾਂਜੀ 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 ਜਦੋਂ ਪਾਣੀ ਨਿਕਲੂਗਾ ਆਪਾਂ ਡੈਮੇਜ ਅਸੈਸ ਕਰਾਂਗੇ। ਜੇ ਕੋਈ ਕਿਸੇ ਦਾ ਘਰ ਡੈਮੇਜ ਹੋਇਆ ਤਾਂ ਉਹਨੂੰ ਮੁਆਵਜ਼ਾ ਦਿਵਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ, ਮੁਆਵਜ਼ਾ ਦੇਵਾਂਗੇ।
ਤੇ ਸੂਏ ਦਾ ਪਾਣੀ ਹੁਣ ਪਿੱਛੋਂ ਬੰਦ ਹੋ ਗਿਆ ਜੀ।
ਪਾਣੀ ਪਿੱਛੋਂ ਬੰਦ ਕਰਤਾ ਹੁਣ ਉਹ ਐਕਚੁਅਲੀ ਹੁਣ ਪਾਣੀ ਤਾਂ ਪਿੱਛੋਂ ਹੈੱਡ ਤੋਂ ਬੰਦ ਹੁੰਦਾ, ਤਾਂ ਉਹਦਾ ਫਲੋ ਹੌਲੀ ਹੌਲੀ ਘਟਦਾ।
ਜੀ
ਉਹ ਦਸ ਕੁ ਵਜੇ ਤੱਕ ਕਹਿੰਦੇ ਸੀ ਪਾਣੀ ਘੱਟ ਜੂਗਾ, ਉਹ ਤੋਂ ਬਾਅਦ ਫਿਰ ਇਹਦਾ ਬਰੀਚ ਜਿਹੜੇ ਪਲੱਗ ਕਰਾਂਗੇ।
ਜੀ,
ਸਰ, ਬਿਜਲੀ ਸਪਲਾਈ ਬੰਦ ਹੋ ਚੁੱਕੀ ਹੈ?
ਹਾਂ, ਬਿਜਲੀ ਸਪਲਾਈ ਐਕਸੀਅਨ ਸਾਹਿਬ ਨੇ ਸਵੇਰੇ ਬੰਦ ਕਰਤੀ ਸੀਗੀ, ਅਤੇ ਤਾਂ ਜੋ ਅਣਸੁਖਾਵੀਂ ਘਟਨਾ ਨਾ ਹੋ ਜਾਵੇ ਇੱਥੇ।
ਠੀਕ।
ਹਾਂਜੀ।
Thank you.
ਅਮ, ਅ, ਕੱਸੀ ਦਾ ਬੰਨ ਟੁੱਟ ਗਿਆ ਹੈ। ਤੇ ਉਸ ਤੋਂ ਬਾਅਦ ਇਹੀ ਸੀ ਕਿ ਸਭ ਤੋਂ ਪਹਿਲਾਂ ਤਾਂ ਮੈਂ ਇਹ ਦੇਖਿਆ, ਮੈंने ਕਿਸੇ ਤੋਂ ਵੀਡੀਓ ਮੰਗਾ ਕੇ ਕਿ ਪਾਣੀ ਕਿੰਨਾ ਕੁ ਭਰਿਆ ਹੈ। ਸਾਡੀਆਂ ਟੀਮਾਂ ਤੁਸੀਂ ਦੇਖ ਲਓ, ਸਾਡੇ ਵਰਕਰ, ਐਸਆਈ, ਏਐਨਐਮ, ਆਸ਼ਾ, ਅ, ਨਾਲ ਸਾਡੇ ਡਾਕਟਰਸ, ਫਾਰਮਾਸਿਸਟ, ਸਟਾਫ ਨਰਸ, ਸਾਰੀ ਅ, ਜਿਹੜਾ ਜ਼ਰੂਰੀ ਸਮਾਨ ਉਹਨੂੰ ਲੈ ਕੇ, ਕਿਉਂਕਿ ਹੁਣ ਪਾਣੀ ਘਟਣਾ ਸ਼ੁਰੂ ਹੋ ਜਾਏਗਾ ਤੇ ਤੁਹਾਨੂੰ ਪਤਾ ਹੈ ਹੁਣ ਪਾਣੀ ਤੋਂ ਬਾਅਦ ਜਿਹੜੀਆਂ ਅ, ਕੀੜੇ ਮਕੌੜੇ, ਮੱਛਰ ਬਣਨਗੇ ਤੇ ਜਾਂ ਉਹ ਤੋਂ ਜਿਹੜੀਆਂ ਬਿਮਾਰੀਆਂ ਨੇ ਉਹਨਾਂ ਦਾ ਫੈਲਣ ਦਾ ਬਹੁਤ ਜ਼ਿਆਦਾ ਡਰ ਹੁੰਦਾ ਹੈ। ਤੇ ਸਾਡੀ ਅਸੀਂ ਹੁਣ ਇਹ ਕੋਸ਼ਿਸ਼, ਇੱਕ ਤਾਂ ਸਾਡੇ ਫੋਗਿੰਗ ਹੋਊਗੀ, ਸਪਰੇਅ ਕਰਾਂਗੇ। ਮੈਂ ਕਾਰਪੋਰੇਸ਼ਨ 'ਚ ਵੀ, ਮਿਊਨਿਸਪਲ ਕਾਰਪੋਰੇਸ਼ਨ 'ਚ ਐਸਸੀ ਸਾਹਿਬ ਗੁਪਤਾ ਸਾਹਿਬ ਨਾਲ ਗੱਲ ਕਰ ਲਈ, ਉਹਨਾਂ ਦੀਆਂ ਟੀਮਾਂ ਗੱਡੀ 'ਚ ਵੱਡੀ ਮਸ਼ੀਨ ਲੈ ਕੇ ਆਉਣਗੀਆਂ ਥੋੜ੍ਹੀ ਦੇਰ ਨੂੰ। ਤੇ ਸਾਡੀ ਕੋਸ਼ਿਸ਼ ਇਹ ਹੈ ਵੀ ਇੱਥੇ ਮੱਛਰ ਨਾ ਪੈਦਾ ਹੋਏ। ਸਾਡੀ ਐਂਬੂਲੈਂਸ ਵਿੱਚ ਪੇਟ ਖਰਾਬ ਦੀਆਂ ਦਵਾਈਆਂ, ਉਲਟੀ ਦਸਤ ਦੀਆਂ ਦਵਾਈਆਂ, ਓ ਆਰ ਐਸ ਦੇ ਪੈਕਟ ਤੇ ਪੀਣ ਵਾਲੇ ਪਾਣੀ 'ਚ ਜਿਹੜੀਆਂ ਟੰਕੀਆਂ ਨੇ ਉਹਦੇ 'ਚ ਕਲੋਰੀਨ ਦੀਆਂ ਗੋਲੀਆਂ ਪਾਉਣ ਵਾਸਤੇ ਅਸੀਂ ਲੈ ਕੇ ਆਏ ਹਾਂ। ਹੁਣ ਇੱਕ ਸਭ ਤੋਂ ਵੱਡਾ ਡਰ, ਜਿੱਥੇ ਪਾਣੀ ਇਕੱਠਾ ਹੁੰਦਾ ਤੇ ਸੱਪ, ਜਾਨਵਰ ਤੇ ਬਿੱਛੂ ਨਿਕਲਦੇ ਨੇ।
ਕਾਫੀ ਸੱਪ ਆ ਵੀ ਚੁੱਕੇ ਆ ਮੈਮ ਇੱਥੇ ਘੱਟੋ ਘੱਟ।
ਤੇ ਜੇ ਮੇਰੀ ਇੱਕ ਤੁਹਾਡੇ ਰਾਹੀਂ ਫੇਰ ਸਾਰਿਆਂ ਨੂੰ ਬੇਨਤੀ ਕਰ ਰਹੀ ਹਾਂ, ਜੇ ਕਿਸੇ ਨੂੰ ਕੋਈ ਇਹੀ ਜਿਹੀ, ਪਲੀਜ਼ ਸਾਡੀ ਐਂਬੂਲੈਂਸ ਹੁਣ ਉੱਥੇ ਖੜੀ ਹੋਊਗੀ ਜਿੱਥੇ ਪਾਣੀ ਨਹੀਂ ਹੈ ਤੇ ਟੀਮ ਇਹਨਾਂ ਕੋਲ ਐਮਰਜੈਂਸੀ ਇੰਜੈਕਸ਼ਨ ਹੈ। ਨਾਲ ਦੀ ਨਾਲ ਦੋ ਐਂਬੂਲੈਂਸਸ ਇਸੇ ਲਈ ਭੇਜੀਆਂ ਨੇ ਵੀ ਇੱਕ ਐਂਬੂਲੈਂਸ 'ਚ ਮਰੀਜ਼ ਸਰਕਾਰੀ ਹਸਪਤਾਲ 'ਚ ਨਾਲ ਦੀ ਨਾਲ ਸ਼ਿਫਟ ਕੀਤਾ ਜਾਏ, ਕਿਉਂਕਿ ਸੱਪ ਕੱਟਣ ਦਾ ਜਿਹੜਾ ਇੰਜੈਕਸ਼ਨ ਹੈ ਸਾਡੇ ਹਸਪਤਾਲ 'ਚ ਫ੍ਰੀ ਮਿਲਦਾ ਤੇ ਉਹ ਨਾਲ ਦੀ ਨਾਲ ਲਗਾ ਦਿੰਦੇ।
ਸਾਡੀ ਐਮਰਜੈਂਸੀ ਜ਼ਿਲ੍ਹਾ ਹਸਪਤਾਲ ਦੀ ਤਿਆਰ ਹੈ। ਕੋਈ ਇਹੀ ਜਿਹੀ ਅਣਸੁਖਾਵੀਂ ਘਟਨਾ ਜੇ ਵਾਪਰਦੀ ਹੈ ਤੇ ਫਿਰ ਮੇਰੀ ਫਿਰ ਇੱਕ ਬੇਨਤੀ ਹੈ, ਕਿਤੇ ਹੋਰ ਨਾ ਜਾਇਓ ਪਲੀਜ਼, ਤੇ ਇਹ ਨਾ ਦੇਖਣ ਬੈਠ ਜਿਓ ਵੀ ਉਹ ਸੱਪ ਜ਼ਹਿਰੀਲਾ ਸੀ ਨਹੀਂ ਸੀ। ਤੁਸੀਂ ਇੱਕ ਵਾਰ ਐਮਰਜੈਂਸੀ ਜ਼ਰੂਰ ਪਹੁੰਚਿਓ।
ਲੋਕ ਲੋਕ ਬਹੁਤ ਨੇ ਅੰਦਰ ਹਲੇ ਤੱਕ, ਫਿਲਹਾਲ ਲੋਕ ਬਾਹਰ ਨਹੀਂ ਨਿਕਲੇ, ਸਮਾਨ ਦੀ ਪਰਵਾਹ ਉਹਨਾਂ ਨੂੰ, ਜਾਨਾਂ ਦੀ ਨਹੀਂ।
ਹਾਂਜੀ, ਦੇਖੋ ਜੀ
ਕੀ ਤੁਸੀਂ ਉਹ ਲੋਕਾਂ ਨੂੰ ਕੱਢਣ ਦੇ ਵਾਸਤੇ ਕਿਹੜੀ ਟੀਮਾਂ ਆਈ ਹੈ ਤੁਹਾਡੀ ਫਿਲਹਾਲ?
ਦੇਖੋ ਜੀ ਉਹ ਤਾਂ ਜ਼ਿਲ੍ਹਾ ਪ੍ਰਸ਼ਾਸਨ ਕਰ ਰਿਹਾ ਹੈ, ਡੀਸੀ ਸਾਹਿਬ ਦੀ
ਐਨਡੀਆਰਐਫ ਆਈ
ਮੈਡਮ ਇੱਕ ਨਾ
ਰਹਿਨੁਮਾਈ 'ਚ ਕੰਮ ਚੱਲ ਰਿਹਾ ਹੈ, ਐਨਡੀਆਰਐਫ ਕੱਢੂਗੀ।
ਤੁਸੀਂ ਹਾਂ,
ਸਾਡਾ ਮਹਿਕਮਾ ਸਿਰਫ ਅਸੀਂ ਜੋ ਕਰ ਸਕਦੇ ਉਹ ਸਿਹਤ।
ਲੋਕਾਂ 'ਚ ਰੋਸ਼ ਇਸੀ ਚੀਜ਼ ਦਾ, ਹਜੇ ਤੱਕ ਐਨਡੀਆਰਐਫ ਦੀ ਟੀਮ ਨਹੀਂ ਆਈ ਸਿਰਫ ਤੁਹਾਡੀ ਟੀਮ ਤੋਂ ਇਲਾਵਾ।
ਦੇਖੋ ਜੀ ਦੇਖੋ ਜੀ ਉਹ ਮੇਰੇ ਮੇਰੀ ਮੇਰੀ ਗੱਲ ਸੁਣੋ, ਮੈਂ ਸਿਹਤ ਵਿਭਾਗ ਤੋਂ ਆ, ਮੈਂ
ਉਹ ਤਾਂ ਹੈਲਥ ਹੈ, ਤਾਂ ਇਹ ਤਾਂ ਹੈਲਥ ਹੈ।
ਤਾਂ ਹੀ
ਸਿਰਫ ਆਪਣੀਆਂ ਟੀਮਾਂ, ਮੈਂ ਦੇਖੋ ਮੈਂ ਤਾਂ ਸਵੇਰੇ ਇਹਨਾਂ ਨੂੰ ਫੋਨ ਕਰਤੇ ਸਾਰਾ ਸਮਾਨ ਲੈ ਕੇ ਆ ਗਏ। ਅਸੀਂ ਸਰਵੇ ਕਰਕੇ ਇਹ ਹੁਣ ਜਦੋਂ ਪਾਣੀ ਘਟੂਗਾ ਅਸੀਂ ਸਪਰੇਅ ਫੋਗਿੰਗ ਉਦੋਂ ਕਰਾਂਗੇ, ਪਾਣੀ 'ਚ ਸਪਰੇਅ ਕਰਨ ਦਾ ਫਾਇਦਾ ਨਹੀਂ।
ਮੈਡਮ ਇੱਕ ਇੱਕ ਗਰਭਵਤੀ ਔਰਤ ਹੈ ਜਿਹੜੀ ਉਹ ਅੰਦਰ ਹੀ ਆ, ਨਿਕਲ ਨਹੀਂ ਸਕਦੇ, ਤੇ ਉੱਥੇ ਅ, ਜ਼ਹਿਰੀਲੇ ਸੱਪ ਵੀ ਆ ਤੇ ਕਈਆਂ ਦੇ ਖਾਰਸ਼ ਬੱਚਿਆਂ ਦੇ ਔਰਤਾਂ ਦੇ ਸ਼ੁਰੂ ਹੋ ਗਈ ਇਸ ਟਾਈਮ ਜਿਹੜੀ ਉੱਥੇ ਖਾਰਸ਼ ਹੈ ਜਿਹੜੀ ਸ਼ੁਰੂ, ਕਿਉਂਕਿ ਮੈਂ ਮੈਂ ਵੀ
ਟਰੀਟਮੈਂਟ ਤਾਂ ਹੀ ਹੋਏਗਾ ਨਾ ਮੈਡਮ, ਲੋਕ ਜਦੋਂ ਬਾਹਰ ਨਿਕਲਣਗੇ। ਐਮਸੀ ਸਾਹਿਬ ਦੇ ਹੀ ਹੋ ਗਈ ਸੀਗੀ ਜੀ।
ਮੈਂ ਇਸੀ ਲਈ ਕਿਹਾ ਆ ਜਿਹੜੀਆਂ ਬਿਮਾਰੀਆਂ ਨੇ ਨਾ, ਖਾਰਿਸ਼ ਸ਼ੁਰੂ ਹੋ ਗਈ ਕਿਸੇ, ਉਹ ਛੋਟੇ ਮੋਟੇ ਕੋਈ ਕੀੜੇ ਕੱਟਦੇ, ਉਹ ਸਾਡੇ ਕੋਲ ਸਾਡੀ ਐਂਬੂਲੈਂਸ 'ਚ ਦਵਾਈਆਂ ਨੇ, ਅਸੀਂ ਕਰਕੇ ਆਏ ਆ।
ਪਾਣੀ ਉਹ ਸਾਰਾ ਇੰਤਜ਼ਾਮ।
ਇੱਥੋਂ ਤੱਕ ਵੀ ਜੇ ਕਿਸੇ ਦੇ ਕੋਈ ਛੋਟੀ ਮੋਟੀ ਸੱਟ ਵੱਜਦੀ ਹੈ ਤਾਂ ਐਮਰਜੈਂਸੀ ਪੱਟੀਆਂ ਦਾ ਸਮਾਨ ਵੀ ਸਾਡੇ ਕੋਲ, ਐਮਰਜੈਂਸੀ ਡਰੈਸਿੰਗ ਦਾ ਸਮਾਨ ਵੀ ਸਾਡੇ ਕੋਲ
ਇਹ ਇਹ
ਕਿੰਨੀ ਟੀਮ ਦੇ ਕਿੰਨੇ
ਐਂਬੂਲੈਂਸ 'ਚ ਹੈ।
ਆਲਰੇਡੀ ਘਟਨਾ ਹੋ ਚੁੱਕੀ ਹੈ, ਇੱਕ ਮੁੰਡੇ ਦੇ ਸੱਟ ਆਲਰੇਡੀ ਵੱਜ ਚੁੱਕੀ, ਉਹ ਉਹਦੇ ਰਿਲੇਟਿਵ ਉਹਨਾਂ ਨੂੰ ਲੈ ਗਏ।
ਕਿੰਨੇ ਕਿੰਨੇ ਮੁਲਾਜ਼ਮ ਕਿੰਨੇ ਮੁਲਾਜ਼ਮ
ਹੁਣ ਕਿਉਂਕਿ ਰਾਤ ਦੀ ਘਟਨਾ ਇੱਕ ਵਜੇ ਦੀ ਹੈ, ਪ੍ਰਸ਼ਾਸਨ ਹੀ ਲੇਟ ਕਿਉਂ ਆ ਰਿਹਾ ਜੀ?
ਕਿੰਨੇ ਮੁਲਾਜ਼ਮ ਮੈਡਮ?
ਇਹਨਾਂ ਨੂੰ ਤਾਂ ਨਾਲ ਦੀ ਨਾਲ ਆਉਣਾ ਚਾਹੀਦਾ ਸੀਗਾ ਜੀ। ਰਾਤ ਇੱਕ ਵਜੇ ਦੀ ਘਟਨਾ ਹੋਈ, ਹੁਣ ਟਾਈਮ ਦੇਖੋ ਸਾਢੇ ਦਸ ਹੋ ਗਏ ਜੀ।
ਇਹਨਾਂ ਦਾ ਰੋਸ਼ ਇਹ ਹੈ ਮੈਮ, ਸਿਰਫ ਐਨਡੀਆਰਐਫ ਦੀ ਟੀਮ ਨਹੀਂ ਆਈ।
ਦੇਖੋ ਜੀ ਮੇਰੀ ਗੱਲ ਸੁਣੋ,
ਤੁਸੀਂ ਤੁਸੀਂ ਮਰੀਜ਼ ਤੱਕ ਕਦੋਂ ਤੱਕ ਪਹੁੰਚੋਗੇ ਜਦੋਂ ਪਾਣੀ ਦੇ ਅੰਦਰ ਸੱਤ ਸੱਤ ਫੁੱਟ ਪਾਣੀ ਹੈਗਾ?
ਮੈਂ ਮੈਂ ਸਿਰਫ ਇੱਕ ਕੰਮ ਕਰ ਸਕਦੀ ਹਾਂ, ਮੈਂ ਡੀਸੀ ਸਾਹਿਬ ਨਾਲ ਪਰਸਨਲੀ ਗੱਲ ਕਰਕੇ ਐਨਡੀਆਰਐਫ ਵਾਲਿਆਂ ਨੂੰ ਉਹਨਾਂ ਨੂੰ ਕਹਿ ਦਿੰਦੀ ਹਾਂ ਵੀ ਸਾਨੂੰ ਇੱਕ ਟੀਮ ਭੇਜ ਦੇਣ ਤਾਂ ਕਿ ਇੱਕ ਦੋ ਪੇਸ਼ੈਂਟਸ ਇਹੋ ਜਿਹੇ ਨੇ ਉਹਨਾਂ ਨੂੰ ਅਸੀਂ ਜਲਦੀ ਕੱਢ ਕੇ,
ਹਾਂਜੀ, ਹਾਂ,
ਹਾਂ, ਜਿਸ ਤਰ੍ਹਾਂ ਹਾਂ ਔਰਤ ਹੈ,
ਜਿਵੇਂ ਹੁਣ ਉਹ ਗਰਭਵਤੀ ਔਰਤ ਦਾ ਤੁਸੀਂ ਕਹਿ ਰਹੇ, ਅਸੀਂ ਉਹਨੂੰ ਵੈਸੇ ਹੀ ਜੱਚਾ ਬੱਚਾ ਹਸਪੀਟਲ ਸ਼ਿਫਟ ਕਰਵਾ ਦਿੰਦੇ ਹਾਂ।
ਬਾਹਰ। ਠੀਕ ਹੈ ਜੀ,
ਇੰਨਾ ਕੁ ਅਸੀਂ ਕਰ, ਮੈਂ ਹੁਣੀ ਗੱਲ ਕਰ ਲੈਂਦੀ ਹਾਂ, ਠੀਕ ਹੈ ਜੀ।
ਤਾਂ ਬਿਲਕੁਲ ਹੈਲਥ ਡਿਪਾਰਟਮੈਂਟ।
ਮੇਰਾ ਨਾਂ ਹਜੂਰਾ ਸਿੰਘ ਹੈ ਜੀ, ਸਾਈ ਨਗਰ ਖੜ੍ਹੇ ਹਾਂ ਜੀ।
ਕਿਹੜਾ ਏਰੀਆ ਹੈ? ਕੀ ਗੱਲਬਾਤ ਹੋਈ ਇੱਥੇ?
ਇਹ ਰਾਤ ਸੂਆ ਟੁੱਟਿਆ ਜੀ ਇੱਕ ਇੱਕ ਵਜੇ, ਪਤਾ ਨਹੀਂ ਕਿਵੇਂ ਟੁੱਟ ਗਿਆ, ਕੀ ਕਾਰਨ ਟੁੱਟ ਗਿਆ।
ਹੂੰ ਹਾਂ,
ਤੇ ਨਾ ਤਾਂ ਬਸਤੀ ਦਾ ਨੁਕਸਾਨ ਹੋ ਗਿਆ, ਘਰ ਡਿੱਗ ਪਏ।
ਕਿੰਨ ਕਿੰਨੇ ਕੁ ਪਰਿਵਾਰ ਰਹਿੰਦੇ ਇੱਥੇ?
ਪਰਿਵਾਰ ਹੋਊਗਾ ਦੋ ਦੋ ਤਿੰਨ ਸੌ ਘਰ ਹੋਊਗਾ।
ਖੇਤ ਕਿੰਨੇ ਕੁ ਖਰਾਬ ਹੋ ਗਏ?
ਖੇਤ ਮੇਰਾ ਸਾਢੇ ਚਾਰ ਏਕੜ ਖੇਤ ਝੋਨਾ ਲਾਇਆ ਸੀ ਪਰਸੋਂ, ਤੇ ਦਸ ਕਿੱਲਿਆਂ ਦੀ ਮੇਰੀ ਆ ਫੱਕ ਬੀਜੀ ਪਈ ਆ, ਉਹ ਸਾਰੀ ਬਸ ਸਾਰਾ ਡੁੱਬ ਗਿਆ, ਨੁਕਸਾਨ ਹੋ ਗਿਆ।
ਹਾਂ ਹਾਂ, ਅੱਛਾ
ਹਾਂਜੀ, ਨਹੀਂ ਠੇਕੇ ਤੇ ਲਿਆ ਹੋਇਆ ਇਹ, ਇਹ ਬਾਹਠ ਹਜ਼ਾਰ ਰੁਪਏ ਠੇਕਾ ਲਿਆ ਜੀ, ਸਾਢੇ ਚਾਰ ਕਿੱਲੇ ਗਾਣਾ।
ਠੇਕੇ ਤੇ ਕਿੰਨਾ? ਸਾਢੇ ਚਾਰ।
ਅੱਛਾ, ਦੱਸਿਆ ਜਾ ਰਿਹਾ ਹੈਗਾ ਦੂਜੀ ਵਾਰੀ ਇਹ ਘਟਨਾ ਹੋਈ ਹੈ, ਕਿਉਂ ਅਣਗਹਿਲੀ ਇੰਨੀ ਕਿਸ ਦੀ ਮੰਨਦੇ ਹੋ ਇਸ ਨੂੰ?
ਇਹ ਅਣਗਹਿਲੀ ਸਰਕਾਰ ਦੀ ਹੈ ਜੀ, ਨਹਿਰੀ ਮਹਿਕਮੇ ਵਾਲਿਆਂ ਦੀ ਅਣਗਹਿਲੀ ਹੈ ਵੀ ਇਹ ਮੁਲਾਜ਼ਮ ਨਹੀਂ ਰੱਖਦੇ। ਨਰੇਗਾ ਆਉਂਦੀ ਹੈ, ਨਰੇਗਾ ਛੇ ਮਹੀਨਿਆਂ ਬਾਅਦ ਮਾੜਾ ਮਾੜਾ ਟਿਪ ਟੱਪ ਕਰਕੇ ਸਫਾਈ ਕਰਕੇ ਟੱਪ ਜਾਂਦੇ ਆ।
ਹੂੰ
ਇੱਥੇ ਰੋਜ਼ ਬੰਦਾ ਆਵੇ, ਅੱਗੇ ਬੇ ਬੇ- ਬੇਲਦਾਰ ਹੁੰਦੇ ਸੀ, ਮੇਟ ਰੱਖੇ ਹੁੰਦੇ ਸੀਗੇ, ਉਹ ਗੇੜਾ ਮਾਰਦੇ ਸਫਾਈ ਕਰਦੇ ਸੀ।
ਹੂੰ
ਦੇਖ ਰਹੇ ਰਾਜ ਕਿਤੇ ਖੱਡ ਖੱਡ ਬਾਅਦ ਚੂਹੇ ਦਾ, ਉਹ ਸਾਰਾ ਸਾਫ਼ ਕਰਾ ਦੇ।
ਅੱਛਾ, ਬਰਸਾਤਾਂ ਦੇ ਮੌਸਮ ਹੈਗੇ, ਹੁਣ ਪਾਣੀ ਇੰਨਾ ਬਹਾਵ, ਅੱਗੇ ਜਾ ਕੇ ਕਿੰਨਾ ਕੁ ਪਰਿਵਾਰ ਇੱਥੇ ਜਿਹੜਾ ਕਿ ਕਿੰਨਾ ਕੁ ਨੁਕਸਾਨ ਹੋਇਆ ਹੈਗੇ?
ਨੁਕਸਾਨ ਪੂਰੇ ਆ, ਬਸਤੀ ਸਾਰੀ ਡੁੱਬ ਗਈ। ਆਹ ਰਾਤ ਨੂੰ ਜਾਨ ਜੂਨ ਬਾਰਾਂ ਤਾਂ ਛੱਡੋ, ਜਿਹੜੇ ਜ- ਜਵਾਕ ਸੀ, ਪਰਿਵਾਰ ਸੀ, ਸਾਰਾ ਸਮਾਨ ਉਹਨਾਂ ਦਾ, ਆਟਾ ਕੂਟਾ, ਦਾਣਾ ਪਾਣੀ ਸਭ ਭਿੱਜ ਗਿਆ, ਕੰਧਾਂ ਡਿੱਗ ਪਈਆਂ, ਘਰ ਢਹਿਣ ਵਾਲੇ ਹੋਏ ਪਏ ਆ।
ਫਿਰ ਜਾਨਵਰ ਵੀ ਬਹੁਤ ਹੋਣਗੇ ਪਾਣੀ 'ਚ। ਹੂੰ ਹੁਣ ਤੱਕ ਦੋ ਵਜੇ ਤੋਂ ਲੈ ਕੇ ਹੁਣ ਤੱਕ ਕਿਹੜੇ ਕਿਹੜੇ ਆਏ ਆ ਪ੍ਰਸ਼ਾਸਨ ਦੇ ਅਧਿਕਾਰੀ ਜਾਂ ਕੋਈ ਵੀ ਨਹੀਂ ਆਇਆ?
ਹੁਣ ਇੱਥੇ ਅਸੀਂ ਤਾਂ ਕੋਈ ਆਇਆ ਵੇਖਿਆ ਨਹੀਂ, ਕੋਈ ਨਹੀਂ ਆਇਆ ਵੇਖਿਆ ਇੱਥੇ। ਐਮ ਸੀ ਫਿਰਦਾ ਇੱਥੇ ਜੈਨ।
ਕੀ ਉਹਦੀ ਜ਼ਿੰਮੇਵਾਰੀ ਇਕੱਲੀ ਹੈ?
ਨਾ, ਉਹ ਤਾਂ ਸ- ਲੋਕਾਂ ਨੂੰ ਸੋਚਣਾ ਪੈਂਦਾ, ਸਰਕਾਰ ਨੂੰ ਵੇਖਣਾ ਪੈਂਦਾ ਨਾ।
ਹਾਂ,
ਹੁਣ ਰਾਤ ਦੇ ਢੋਲ ਵੱਜ ਗਏ ਵੀ ਸੂਆ ਟੁੱਟ ਗਿਆ ਐਡਾ, ਕਿੰਨੇ ਪਿੰਡਾਂ ਨੂੰ ਪਾਣੀ ਲੱਗਦਾ ਹੈਗਾ। ਹਾਂ,
ਇਹ ਟੁੱਟਣ ਵਾਲੀ ਸੀਗੀ ਹਾਲਾਤ ਤੇ ਕੋਈ
ਸੁੱਕਣਾ ਕੋਈ ਹਾਲਾਤ ਹੀ ਨਹੀਂ ਸੀਗਾ, ਜਾਂ ਬ- ਬਹੁਤ ਵਧੀਆ ਚੌੜੀ ਪਾੜੀ ਆ, ਪੱਕਾ ਸੂਆ ਬਣਿਆ, ਪੰਜ ਸਾਲ ਹੋਏ ਪੱਕਾ ਬਣਿਆ ਉਹਨਾਂ ਨੂੰ,
ਕਿਵੇਂ ਹੋਇਆ ਫਿਰ ਇਹ? ਕੀ ਲੱਗਦਾ ਫਿਰ ਕਿਵੇਂ?
ਨਹੀਂ ਇਸ ਤੋਂ ਪਹਿਲਾਂ ਵੀ ਜਿਹੜੀ ਇਸ ਇਸੇ ਤਰ੍ਹਾਂ ਪਾਣੀ ਦੀ ਘਟਨਾ ਹੋਈ ਹੈਗੀ ਤੇ ਹੁਣ ਵੀ ਹੋਗੀ, ਕੀ ਅਣਗਹਿਲੀ ਕਿਸ ਦੀ ਮੰਨਦੇ ਹੋ?
ਸਮਝ ਤੋਂ ਬਾਹਰ ਹੈ। ਹੂੰ ਹਾਂ, ਅਣਗਹਿਲੀ ਨਹਿਰੀ ਮਹਿਕਮੇ ਵਾਲਿਆਂ ਦੀ ਆ, ਸਰਕਾਰਾਂ ਦੀ ਅਣਗਹਿਲੀ ਆ, ਮਿੱਟੀ ਨਹੀਂ ਪਾਉਂਦੇ।
ਸ਼ਿਕਾਇਤ ਕੀਤੀ ਸੀ ਤੁਸੀਂ ਇਸ ਗੱਲ ਨੂੰ ਲੈ ਕੇ?
ਉਹ ਸ਼ਿ- ਸ਼ਿਕਾਇਤਾਂ ਪਹਿਲਾਂ ਜੋ ਸੁੱਟੇ ਉਦੋਂ ਵੀ ਇਹੀ ਗੱਲਬਾਤ ਹੋਈ ਸੀਗੀ। ਆਉਂਦੇ ਅਸਰ ਹੁਣ ਆ ਤਹਿਸੀਲਦਾਰ ਆ ਜਾਊਗਾ, ਐਸਡੀਐਮ ਆ ਜਾਊ, ਡੀਸੀ ਆ ਜਾਊ, ਮੌਕਾ ਵੇਖ ਜਾਣਗੇ, ਕਰਾਂਗੇ।
ਕਿ ਕਿੰਨਾ ਕੁ ਪਰ ਪਰਿਵਾਰ ਕਿੰਨਾ ਕੁ ਇੱਥੇ?
ਕਰਦਾ ਕੁਛ ਹੈ ਨਹੀਂ ਕੋਈ। ਪਰਿਵਾਰ ਬਹੁਤ ਆ, ਗਰੀਬ ਜਨਤਾ ਸਾਰੀ, ਘਰਾਂ ਵਾਲੇ ਬੈਠੇ ਜਿੰਨੇ ਹੈਗੇ, ਰਾਤ ਦੇ ਚੀਕਾਂ ਮਾਰੀਆਂ, ਟਰਾਲੀਆਂ ਲਾ ਲਾ ਕੇ ਕੱਢੇ ਇੱਥੋਂ।
ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ?
ਮੇਰਾ ਸਾਢੇ ਚਾਰ ਕਿੱਲਿਆਂ ਦਾ ਝੋਨਾ ਸਾਰਾ ਡੁੱਬ ਗਿਆ, ਇਹ ਦੁਬਾਰੇ ਬੀਜੀ ਵਾਹ ਕੇ ਬੀਜਣਾ ਪਊਗਾ।
ਹੂੰ
ਪਰਸੋਂ ਲਾਇਆ ਇਹ, ਉਹ ਵੀ ਠੇਕੇ ਤੇ।
ਉਹ ਵੀ ਠੇਕੇ ਤੇ?
ਦਸ ਕਿੱਲਿਆਂ ਦਸ ਕਿੱਲਿਆਂ ਦੀ ਫੱਕ ਬੀਜੀ ਸੀ, ਉਹ ਵੇਖੋ ਪਾਣੀ ਦੇ ਸਕਦਾ, ਉਹ ਮਾੜੀ ਮਾੜੀ ਦਿੰਦੀ ਉੱਥੋਂ ਸਾਰੀ, ਉਹ ਮਰ ਗਈ, ਉਹ ਦੁਬਾਰੇ ਉਹ ਬੀਜਣੀ ਪੈਣੀ ਹੈ।
ਹੋਰ ਵੀ ਹੋਰ ਵੀ ਹੋਰ ਵੀ ਲੋਕ ਨੇਗੇ ਇੱਥੇ?
ਹੋਰ ਵੀ ਹਾਂ ਖੇਤਾਂ ਵਾਲੇ ਹੈਗੇ, ਬਾਕੀ ਪਾਣੀ ਗਾਂਹ ਨਿਕਲ ਗਿਆ। ਕਲੋਨੀ ਬੀਜੀ, ਕਈ ਖੇਤਾਂ ਨੂੰ ਨੁਕਸਾਨ ਹੋਇਆ, ਪੱਚੀ ਤੀਹ ਕਿੱਲਿਆਂ ਦਾ ਨੁਕਸਾਨ ਹੋਇਆ। ਸਬਜ਼ੀ ਬੀਜੀ ਸੀ ਇਹਦੇ ਵਿੱਚ, ਸਾਰੀ ਮਰ ਗਈ।
ਬਿਲਕੁਲ। ਐਮਸੀ ਸਾਹਿਬ, ਕਿਹੜਾ ਏਰੀਆ?